ਸਾਰੇ ਵੀਰਾਂ ਤੇ ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਅਸੀਂ ਲੈ ਕੇ ਆਏ ਹਾਂ ਪੂਰੇ ਫਾਇਦੇ ਨਾਲ ਟੂ ਟੋਨ ਕਾਟਨ ਦੁਪੱਟਾ। ਚੈੱਕ ਕਰੋ ਜੀ, ਅਹਿਮਦਾਬਾਦ ਦਾ ਮਾਲ ਇਹ ਬਹੁਤ ਹੀ ਲੈਸ ਰੇਟ ਦੇ ਵਿੱਚ ਕੱਢਤਾ ਆਪਾਂ ਨੇ। ਦੇਖੋ ਜੀ, ਮਾਲ ਕੁਆਂਟਿਟੀ 'ਚ ਦੇਵਾਂਗੇ, ਹੋਲਸੇਲ ਤੇ ਰਿਟੇਲ ਦੇ ਗਾਹਕਾਂ ਲਈ ਸਪੈਸ਼ਲ ਆਫਰਾਂ। ਰੇਟ ਇਹਦਾ ਬਹੁਤ ਹੀ ਮਿੱਠਾ ਕੱਢਤਾ ਆਪਾਂ। ਦੇਖੋ ਜੀ, ਚੈੱਕ ਕਰ ਸਕੋ, ਡਿਜ਼ਾਈਨ ਅਲੱਗ-ਅਲੱਗ ਹੋਣਗੇ ਸਾਰੇ। ਦੇਖੋ ਭਾਈ, ਲਓ ਜੀ, ਚੈੱਕ ਕਰੋ, ਸਿੱਪੀ ਵਰਕ ਹੈ, ਥ੍ਰੈਡ ਵਰਕ ਤੇ ਸਿੱਪੀ ਵਰਕ ਹੋਇਆ, ਬਹੁਤ ਹੀ ਸੋਹਣਾ ਕਮਾਲ ਦਾ ਡਿਜ਼ਾਈਨ ਬਣਿਆ। ਲਓ ਜੀ, ਚੈੱਕ ਕਰੀ ਚਲੋ, ਦੁਪੱਟਾ ਕਾਟਨ ਦਾ ਆਵੇਗਾ, ਡਿਜ਼ਾਈਨ ਵਾਧੂ ਖੁੱਲ ਰਹੇ ਨੇ। ਟੂ ਟੋਨ ਕਾਟਨ ਦੁਪੱਟੇ ਦਾ ਮਾਲ ਹੈ ਜੀ ਇਹ, ਅਹਿਮਦਾਬਾਦ ਵਾਲਾ। ਚੈੱਕ ਕਰ ਸਕਦੇ ਹੋ, ਕੁਆਲਿਟੀਆਂ ਸਿਰਾ ਤੋਂ ਸਿਰਾ ਖੁੱਲ ਰਹੀਆਂ ਨੇ ਭਾਈ। ਦੇਖੋ ਜੀ, ਇਹ ਤੁਹਾਨੂੰ ਸਾਰੇ ਡਿਜ਼ਾਈਨ ਆਪਾਂ ਦੇਵਾਂਗੇ ਕਾਟਨ ਦੁਪੱਟੇ ਵਾਲੇ ਸਿਰਫ ਤੇ ਸਿਰਫ 200 ਰੁਪਏ ਦੇ ਵਿੱਚ। ਧਮਾਕੇਦਾਰ ਰੇਟ ਕੱਢਤਾ ਇਹਦਾ ਪੂਰੇ ਫਾਇਦੇ ਨਾਲ, ਸਿਰਫ ਤੇ ਸਿਰਫ 200 ਰੁਪਏ ਦੇ ਵਿੱਚ। ਚੱਕ ਲਓ ਮਾਲ ਜਿੰਨਾ ਮਰਜ਼ੀ, ਢੇਰਾਂ ਦੇ ਢੇਰ ਲੱਗ ਚੁੱਕੇ ਨੇ ਭਾਈ। ਦੇਖੋ, ਸਾਰੇ ਨਵੇਂ ਡਿਜ਼ਾਈਨ ਜਿੰਨੇ ਵੀ ਟੂ ਟੋਨ ਦੇ ਵਿੱਚ ਪਹੁੰਚੇ ਨੇ ਆਪਣੇ ਕੋਲੇ, ਸਿਰਫ ਤੇ ਸਿਰਫ 200 ਰੁਪਏ ਦੇ ਵਿੱਚ ਮੇਲਾ ਲਾਤਾ। ਦੇਖੋ, ਚੈੱਕ ਕਰ ਲਓ, ਰੰਗ ਡਿਜ਼ਾਈਨ ਸਾਰੇ ਵੱਖੋ ਵੱਖਰੇ ਹੋਣਗੇ, ਆਰਟੀਕਲ ਨਵੇਂ ਖੁੱਲ ਰਹੇ ਨੇ। ਆ ਲਓ, ਚੈੱਕ ਕਰੋ, ਸਿੱਪੀ ਲੱਗੀ ਆ ਸਾਰੇ ਗਲੇ ਦੇ ਉੱਤੇ ਤੇ ਆ ਦੁਪੱਟਾ ਆ ਗਿਆ ਭਾਈ। ਦੇਖੋ ਭਾਈ, ਪੂਰੇ ਫਾਇਦੇ ਨਾਲ ਦੇਣ ਲੈਣ ਦੇ ਵਿੱਚ ਜਿਹਨੂੰ ਮਰਜ਼ੀ ਦਿਓ ਸੂਟ, ਪੂਰਾ ਸੋਹਣੇ ਸੋਹਣੇ ਡਿਜ਼ਾਈਨ ਪਹੁੰਚੇ ਨੇ ਆਪਣੇ ਕੋਲ, ਕੁਆਲਿਟੀਆਂ ਸਿਰਾ ਪਹੁੰਚ ਗਈਆਂ ਨੇ। ਕਾਟਨ ਦੁਪੱਟੇ ਵਾਲਾ ਮਾਲ ਆ ਗਿਆ ਜੀ, ਸਿਰਫ ਤੇ ਸਿਰਫ 200 ਰੁਪਏ ਦੇ ਵਿੱਚ। ਕਿਸੇ ਨਾਲ ਕੋਈ ਕੰਪੀਟੀਸ਼ਨ ਨਹੀਂ ਆਪਣਾ। ਚੈੱਕ ਕਰ ਲਓ, ਮਾਲ ਜਿੰਨਾ ਮਰਜ਼ੀ ਚੱਕੋ। ਦੇਖੋ, ਪੂਰੇ ਫਾਇਦੇ ਨਾਲ ਸੂਟ ਆ ਗਏ ਭਾਈ, ਸਿਰਫ ਤੇ ਸਿਰਫ 200 ਰੁਪਏ ਦੇ ਵਿੱਚ ਪਿਓਰ ਕਾਟਨ ਦੁਪੱਟਾ। ਦੇਖੋ ਜੀ, ਟੂ ਟੋਨ ਵਾਲਾ ਮਾਲ ਹੈ, ਕਾਟਨ ਦਾ ਸੂਟ। ਇਹ ਸੂਟ ਇਹਦੇ ਨਾਲ ਪਲੇਨ ਪ੍ਰਿੰਟ ਸਲਵਾਰਾਂ ਨੇ। ਆ ਦੇਖੋ, ਆਹ ਸਲਵਾਰ ਹੋਊਗੀ ਤੇ ਪ੍ਰਿੰਟ ਵਾਲਾ ਕਮੀਜ਼। ਡਿਜ਼ਾਈਨ ਤੁਹਾਨੂੰ ਦੱਸਿਆ ਵੱਖੋ ਵੱਖਰੇ ਵਾਧੂ, ਬਿਲਕੁਲ ਨਿਊ ਆਰਟੀਕਲ ਆਏ ਨੇ ਆਪਣੇ ਕੋਲੇ ਲੇਟੈਸਟ। ਲਓ ਜੀ, ਚੈੱਕ ਕਰੀ ਚਲੋ। ਦੇਖੋ ਭਾਈ, ਇਹ ਕਿਸ਼ਮਿਸ਼ ਵਰਕ ਹੈ, ਗਲੇ ਦੇ ਉੱਪਰ ਵਰਕ ਚੈੱਕ ਕਰਾਓ ਜੀ, ਕਿਸ਼ਮਿਸ਼ ਲੱਗੀ ਹੈ ਤੇ ਕਾਟਨ ਦੁਪੱਟਾ ਆਵੇਗਾ, ਨੀਚੇ ਪ੍ਰਿੰਟ, ਨੀਚੇ ਬਾਰਡਰ ਵੀ ਹੈ ਤੇ ਪ੍ਰਿੰਟ ਵਾਲੀ ਸਲਵਾਰ। ਦੇਖੋ, ਆ ਗਿਆ ਕਾਟਨ ਦਾ ਦੁਪੱਟਾ, ਸਾਈਜ਼ ਪੂਰਾ ਹੋਊਗਾ ਵਧੀਆ। ਆ ਲਓ, ਚੈੱਕ ਕਰ ਲਓ, ਟੌਪ ਦੇ ਡਿਜ਼ਾਈਨ ਖੁੱਲ ਰਹੇ ਨੇ। ਆਹ ਦੇਖੋ ਜੀ, ਇੱਕ ਇਹਦੇ ਵਿੱਚ ਆ ਸਰਕਲ ਵਾਲਾ ਡਿਜ਼ਾਈਨ ਹੈ। ਇਹ ਹਰੇਕ ਡਿਜ਼ਾਈਨ ਦੇ ਤੁਹਾਨੂੰ ਚਾਰ ਚਾਰ ਕਲਰ ਮਿਲਣਗੇ, ਚਾਰ ਵੀ ਪੰਜ ਵੀ ਹੋ ਸਕਦੇ ਆ ਵੱਖੋ ਵੱਖਰੇ।
ਦੇਖੋ, ਮਹਿੰਦੀ ਕਲਰ ਸਰਕਲ ਵਾਲਾ ਡਿਜ਼ਾਈਨ ਖੁੱਲਿਆ, ਪ੍ਰਿੰਟ ਵਾਲਾ ਦੁਪੱਟਾ ਆ ਗਿਆ ਜੀ। ਦੇਖੋ ਜੀ, ਚੈੱਕ ਕਰੀ ਚਲੋ, ਸਾਰੇ ਲੇਟੈਸਟ ਨਵੇਂ ਡਿਜ਼ਾਈਨ ਖੁੱਲ ਰਹੇ ਨੇ ਕਾਟਨ ਦੁਪੱਟੇ ਦੇ ਵਿੱਚ। ਆ ਲਓ, ਇੱਕ ਹੋਰ ਡਿਜ਼ਾਈਨ ਦਿਖਾਵਾਂ ਤੁਹਾਨੂੰ। ਨੈਕ ਦੇ, ਗਲੇ ਦੇ ਉੱਪਰ ਫਲਾਵਰ ਲੱਗਿਆ, ਪੈਚ ਲੱਗਿਆ ਹੋਇਆ ਬਹੁਤ ਸੋਹਣਾ। ਦੇਖੋ ਜੀ, ਡਿਜ਼ਾਈਨ ਚੈੱਕ ਕਰਾਓ। ਦੇਖੋ, ਵਾਈਟ ਪੈਚ ਦੇ ਉੱਪਰ ਫਲਾਵਰ ਲੱਗਿਆ ਬਹੁਤ ਸੋਹਣੇ, ਨੀਚੇ ਪ੍ਰਿੰਟ ਹੈ, ਇਹਦੇ ਨਾਲ ਵੀ ਪ੍ਰਿੰਟ ਵਾਲੀ ਸਲਵਾਰ ਆਵੇਗੀ। ਲਓ ਜੀ, ਪ੍ਰਿੰਟ ਵਾਲਾ ਦੁਪੱਟਾ। ਲਓ ਜੀ, ਇਹ ਸਾਰਾ ਮਾਲ ਆਪਾਂ ਤੁਹਾਨੂੰ ਦੇਵਾਂਗੇ ਸਿਰਫ ਤੇ ਸਿਰਫ 200 ਰੁਪਏ ਦੇ ਵਿੱਚ। ਚੈੱਕ ਕਰ ਲਓ, ਕਲਰ ਪਹੁੰਚ ਗਏ ਨੇ ਇਹਦੇ ਵਿੱਚ। ਆ ਲਓ, ਦੇਖੋ ਜੀ, ਇਹ ਚਾਰ ਕਲਰ ਆਉਣਗੇ ਇਹਦੇ, ਚਾਰੇ ਰੰਗ ਪੂਰੇ ਸਿਰਾ। ਆਹ ਲਓ, ਇੱਕ ਡਿਜ਼ਾਈਨ ਹੋਰ ਖੁੱਲਿਆ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ। ਲਓ ਜੀ, ਸਿੱਪੀ ਵਰਕ ਦੇ ਵਿੱਚ ਚੈੱਕ ਕਰ ਲਓ, ਕੁਆਲਿਟੀਆਂ ਪੂਰੇ ਟੌਪ ਟੌਪ ਦੇ ਖੁੱਲ ਰਹੇ ਨੇ ਡਿਜ਼ਾਈਨ ਭਾਈ। ਰੇਟ ਆਪਾਂ ਤੁਹਾਨੂੰ ਮਿੱਠਾ ਦੱਸ ਹੀ ਦਿੱਤਾ ਕੀ ਹੈ ਪ੍ਰਾਈਸ, ਸਿਰਫ ਤੇ ਸਿਰਫ ਪੂਰੇ ਫਾਇਦੇ ਨਾਲ ਓਨਲੀ 200 ਰੁਪਏ। ਚੱਕ ਲਓ, ਮਿੱਠੇ ਰੇਟਾਂ ਦਾ ਲਾਤਾ ਮੇਲਾ ਭਾਈ। HODLA Kalan, Dasmesh Cloth House. ਦੇਖੋ ਜੀ, ਜ਼ਿਲ੍ਹਾ ਮਾਨਸਾ, ਐਡਰੈਸ ਨੋਟ ਕਰੀ ਚੱਲੋ। ਦੇਖੋ, ਦੇਖੋ ਜੀ, ਕਿਆ ਬਾਤ ਹੈ ਜੀ। ਲੋਕੇਸ਼ਨ ਆਪਣੀ ਤੁਸੀਂ ਗੂਗਲ ਤੇ ਮੈਪ ਤੇ ਸਰਚ ਮਾਰ ਕੇ ਪਤਾ ਕਰ ਸਕਦੇ ਹੋ। HODLA Kalan, Dasmesh Cloth House, near Bhikhi, ਜ਼ਿਲ੍ਹਾ ਮਾਨਸਾ। ਲਓ ਜੀ, ਪਹੁੰਚੋ, ਪੂਰੇ ਮਿੱਠੇ ਮਿੱਠੇ ਰੇਟਾਂ ਦੇ ਵਿੱਚ ਸੂਟ ਪਹੁੰਚ ਰਹੇ ਨੇ ਆਪਣੇ ਕੋਲੇ ਕਾਟਨ ਵਾਲੇ, ਗਰਮੀਆਂ ਦੇ ਤੋਹਫੇ। ਦੇਖੋ ਭਾਈ, ਚੈੱਕ ਕਰੀ ਚੱਲੋ, ਡਿਜ਼ਾਈਨ ਸਿਰਾ ਤੋਂ ਸਿਰਾ ਆ ਰਹੇ ਨੇ ਪੂਰੇ ਮੰਦੇ ਰੇਟ 'ਚ। ਰੇਟ ਉਹ ਜਿਹੜਾ ਤੁਸੀਂ ਸੋਚਿਆ ਵੀ ਨਹੀਂ ਹੋਣਾ, ਸਿਰਫ ਤੇ ਸਿਰਫ 200 ਰੁਪਏ ਦੇ ਵਿੱਚ। ਲਓ ਜੀ, ਦੇਖੋ, 100-100 ਰੁਪਏ ਦਾ ਇਕੱਲੇ ਦੁਪੱਟੇ ਮਿਲ ਰਹੇ, ਆਪਾਂ ਤੁਹਾਨੂੰ 200 ਰੁਪਏ 'ਚ ਕੰਪਲੀਟ ਸੂਟ ਦੇਵਾਂਗੇ ਤੇ ਨਾਲ ਵਰਕ ਕੀਤਾ ਹੋਇਆ। ਲਓ ਜੀ, ਤੇ ਨਾਲ ਪ੍ਰਿੰਟ ਸਲਵਾਰ, ਪ੍ਰਿੰਟ ਦੁਪੱਟਾ। ਇਸ ਤੋਂ ਵੱਡਾ ਫਾਇਦਾ ਤਾਂ ਕੀ ਹੋ ਸਕਦਾ ਭਾਈ? ਪ੍ਰਿੰਟ ਦੁਪੱਟਾ, ਪ੍ਰਿੰਟ ਸਲਵਾਰ ਵਿੱਚ ਵਰਕ ਹੋਇਆ ਹੋਇਆ, ਸਿਰਫ ਤੇ ਸਿਰਫ 200 ਰੁਪਏ ਦੇ ਵਿੱਚ। ਦਾ ਪੂਰੇ ਮੰਦੇ ਕਰਤੇ ਰੇਟ, ਸਪੈਸ਼ਲ ਆਫਰਾਂ ਲਾਤੀਆਂ, ਗਰਮੀਆਂ 'ਚ ਧਮਾਕੇ। ਦੇਖੋ ਜੀ, ਚੈੱਕ ਕਰੀ ਚੱਲੋ, ਸਿਰਾ ਹੋ ਰਿਹਾ। ਆ ਲਓ ਭਾਈ, ਇੱਕ ਡਿਜ਼ਾਈਨ ਹੋਰ ਖੁੱਲ੍ਹਾ ਕੰਮ ਮਸਟਰਡ ਕਲਰ ਦੇ ਵਿੱਚ, ਚੈੱਕ ਕਰ ਲਓ। ਦੇਖੋ, ਇਹਨਾਂ ਨਾਲ ਸਾਰਿਆਂ ਨਾਲ ਸਿੱਪੀ ਵਰਕ। ਆ ਦੇਖੋ, ਇਹ ਸਾਰੇ ਸੂਟਾਂ ਨਾਲ ਪ੍ਰਿੰਟ ਸਲਵਾਰਾਂ ਹੀ ਆਉਣਗੀਆਂ। ਦੇਖੋ ਜੀ, ਚੈੱਕ ਕਰੋ ਕੁਆਲਿਟੀ ਪੂਰੀ ਸ਼ਾਨਦਾਰ ਤੇ ਜਾਨਦਾਰ ਮਾਲ ਖੁੱਲ੍ਹ ਗਿਆ। ਓਨਲੀ ਔਨ 200 ਰੁਪੀਸ। ਲਓ ਜੀ, ਚੈੱਕ ਕਰੀ ਚਲੋ ਸਿੱਪੀ, ਇਹ ਕਿਸ਼ਮਿਸ਼ ਵਰਕ ਦੇ ਵਿੱਚ ਆ ਗਿਆ ਯੈਲੋ ਕਲਰ ਦਾ ਸੂਟ। ਦੇਖੋ ਭਾਈ, ਟੌਪ ਸਟੈਂਡਰਡ ਦਾ ਡਿਜ਼ਾਈਨ ਤਿਆਰ ਹੋ ਗਿਆ। ਲਓ ਜੀ, ਚੈੱਕ ਕਰੀ ਚਲੋ, ਨਵੇਂ ਨਵੇਂ ਯੂਨੀਕ ਡਿਜ਼ਾਈਨ ਖੁੱਲ੍ਹ ਗਏ ਭਾਈ। ਸਿਰਫ ਤੇ ਸਿਰਫ 200 ਰੁਪਏ ਦੇ ਵਿੱਚ ਮੇਲਾ ਲਾਤਾ ਹੋਡਲੇ ਵਾਲੇ ਵੀਰਾਂ ਨੇ, ਪਾਤਾ ਖੌਰੂ ਕਹਿੰਦੇ। ਚੱਕ ਲੋ, ਚੱਕ ਲੋ, ਹੋ ਗਈ। ਸਿਰਫ 200 ਦੇ ਵਿੱਚ ਲੱਗ ਗਿਆ ਮੇਲਾ। ਲਓ ਜੀ, ਆ ਲਓ, ਚੱਕੋ ਭਾਈ, ਡਿਜ਼ਾਈਨ ਵਾਧੂ। ਆ ਲਓ, ਦੇਖੋ ਜੀ।